ਕੇਜਰੀਵਾਲ ਇੱਕ ਸਿਰਫ ਪੰਜਾਬ ਦੇ ਵਿੱਚ ਸਟੰਟ ਰਚ ਕੇ ਬੈਠਾ ਹੈ, ਉਹਦੇ ਕੋਲ ਦਿੱਲੀ ਤੇ ਸਾਂਭੀ ਨਹੀਂ ਗਈ। ਦਿੱਲੀਓਂ ਭੱਜ ਕੇ ਆ ਗਿਆ ਤੇ ਦਿੱਲੀ ਦੇ ਵਿੱਚ ਜਿਹੜੀ ਹਾਲਾਤ ਇਹਨਾਂ ਦੀ ਹੋਈ ਆ, ਉਹ ਹੁਣ ਇਹਨੇ ਪੰਜਾਬ 'ਚ ਵੀ ਉਦਾਂ ਹੀ ਕਰਾਉਣੀ ਆ। ਸ਼ਰਾਬ ਦਾ ਧੰਦਾ ਹੈ, ਉਹ ਤੇ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਸ਼ਰਾਬ ਇੱਕ ਬਹੁਤ ਮਾੜੀ ਚੀਜ਼ ਆ। ਮਾੜੀ ਇਸ ਕਰਕੇ ਆ ਕਿ ਜਿਹੜੇ ਕੈਮੀਕਲ ਪਾ ਕੇ ਸ਼ਰਾਬ ਤਿਆਰ ਕਰ। ਮੁੱਖ ਮੰਤਰੀ ਪੰਜਾਬ ਨੂੰ ਇਹ ਅਪੀਲ ਕਰਾਂਗਾ ਕਿ ਜਿਸ ਤਰ੍ਹਾਂ ਤੁਸੀਂ ਆਪਣੀ ਮੁਹਿੰਮ ਸ਼ੁਰੂ ਕੀਤੀ ਆ, ਇਹਨੂੰ ਹੋਰ ਤਗੜੇ ਹੋ ਕੇ ਜਿਹੜੀ ਆ ਮੁਹਿੰਮ ਜਿਹੜੀ ਇਹਨੂੰ ਤਗੜੇ ਹੋ ਕੇ ਹੋਰ ਜਿਹੜੇ ਗਾਂਹ ਵਧਾਓ ਤੇ ਇਹਦੇ ਨਾਲ ਨਸ਼ਿਆਂ ਨੂੰ ਜਿਹੜੀ ਆ ਨੱਥ ਪਏਗੀ। ਕਾਫੀ ਨਸ਼ਿਆਂ ਦਾ ਜਿਹੜਾ ਜੇ ਸੌਦਾਗਰ ਜਿਹੜੇ ਅਜੇ ਤੁਰੇ ਫਿਰਦੇ ਨੇ।
ਬਿਲਕੁਲ ਜੀ।
ਤੇ ਮੈਂ ਮਾਨ ਸਾਹਿਬ ਨੂੰ ਇਹ ਗੱਲ ਕਹੂੰਗਾ ਵੀ ਵੱਡੇ ਸੌਦਾਗਰਾਂ ਨੂੰ ਵੀ ਥੋੜ੍ਹਾ ਜਿਹਾ ਹੱਥ ਪਾਓ ਤੇ ਉਹਨਾਂ ਨੂੰ ਵੀ ਨੱਥ ਪਾਓ।
ਬਿਲਕੁਲ ਜੀ। ਮੈਂ ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਫਿਰ ਹਾਜ਼ਰ ਹਾਂ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਆਲ ਇੰਡੀਆ ਯੋਧਾ ਸੰਘਰਸ਼ ਦਲ ਦੇ ਕੌਮੀ ਪ੍ਰਧਾਨ ਸਰਦਾਰ ਸੁਖਵੰਤ ਸਿੰਘ ਜੀ ਭੋਮਾ। ਉਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਹਾਲਾਤਾਂ ਦੇ ਸੰਬੰਧ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਭੋਮਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹੱਲਾ ਪੰਜਵਾਂ। ਰਖੇ ਰਖਣਹਾਰ ਆਪ ਉਬਾਰੀਅਨ, ਗੁਰ ਕੀ ਪੈਰੀ ਪਏ ਕਾਜ ਸਵਾਰੀਅਨ। ਹੋਆ ਆਪ ਦਿਆਲ ਮਨੁ ਨਾ ਵਿਸਾਰੀਅਨ, ਸਾਧ ਜਨਾਂ ਕੇ ਸੰਗ ਭਉਜਲ ਤਾਰੀਅਨ। ਸਾਕਤ ਨਿੰਦਕ ਦੁਸ਼ਟ ਖਿਨ ਮੈਂ ਬਿਦਾਰੀਅਨ, ਤਿਸ ਸਾਹਿਬ ਕੀ ਟੇਕ ਨਾਨਕ ਮੰਨੇ ਮਾਏ, ਜੇ ਸਿਮਰਤ ਸੁਖ ਹੋਏ ਸਗਲੇ ਦੂਖ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਭੋਮਾ ਸਾਹਿਬ, ਬੀਤੇ ਦਿਨੀ ਵਿਧਾਨ ਸਭਾ ਹਲਕਾ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਕਾਫੀ ਮੌਤਾਂ ਹੋ ਚੁੱਕੀਆਂ ਨੇ ਤੇ ਜਿਨ੍ਹਾਂ ਦੀ ਮੌਤਾਂ ਹੋਈਆਂ ਨੇ ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ 10-10 ਲੱਖ ਰੁਪਏ ਦੇ ਕੇ ਅਤੇ ਇੱਕ ਇੱਕ ਪਰਿਵਾਰ ਨੂੰ ਨੌਕਰੀ ਦੇ ਕੇ ਵੀ ਨਵਾਜਿਆ ਗਿਆ ਆ। ਉਸ ਤੋਂ ਬਾਅਦ ਭੋਮਾ ਸਾਹਿਬ ਇਸ ਤਰ੍ਹਾਂ ਹੈ ਕਿ ਉਹ ਲਹਿਰ ਠੱਲ ਨਹੀਂ ਪਈ ਸ਼ਰਾਬ ਦੀ। ਥੋੜ੍ਹੇ ਦਿਨਾਂ ਬਾਅਦ ਫਿਰ ਇੱਕ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਇੱਕ ਬੰਦਾ ਆਪਣੀ ਡੱਬ ਵਿੱਚੋਂ ਬੋਤਲ ਸ਼ਰਾਬ ਦੀ ਕੱਢ ਕੇ ਤੇ ਦੇ ਰਿਹਾ ਆ। ਫਿਰ ਤੀਸਰੇ ਦਿਨ ਕੀ ਹੋਇਆ ਭੋਮਾ ਸਾਹਿਬ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਪੰਜਾਬ ਵਿੱਚ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ ਸ਼ੁਰੂ ਕੀਤੀ ਗਈ, ਯੁੱਧ ਨਸ਼ਿਆਂ ਵਿਰੁੱਧ। ਉਹ ਸਾਰੇ ਪੰਜਾਬ ਵਿੱਚ ਰੈਲੀ ਕੱਢੀ ਜਾ ਰਹੀ ਆ। ਕੀ ਉਹ ਰੈਲੀ ਕੱਢਣ ਦੇ ਨਾਲ ਨਸ਼ਾ ਖਤਮ ਹੋ ਜਾਊਗਾ ਸ਼ਰਾਬ ਦਾ ਜਾਂ ਸਮੈਕ ਦਾ?
ਸੰਧੂ ਸਾਹਿਬ, ਇੱਕ ਅਕਾਲ ਪੁਰਖ ਸੱਚੇ ਪਾਤਸ਼ਾਹ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ।
ਹਾਂਜੀ।
ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਨਾ ਚੀਤ ਨਾ ਆਵੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਨਹੀਂ ਜਮ ਨਹੀਂ ਆਵੇ ਨੇੜੇ।
ਬਿਲਕੁਲ।
ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੇ ਕੋਈ।
ਬਿਲਕੁਲ।
ਇਹ ਜਿਹੜੀਆਂ ਸਰਕਾਰਾਂ ਨੇ, ਇਹ ਜਿਹੜੇ ਸਿਆਸੀ ਲੀਡਰ ਹੁੰਦੇ ਨੇ, ਇਹਨਾਂ ਨੇ ਕੋਈ ਨਾ ਕੋਈ ਨਵਾਂ ਸ਼ੋਸ਼ਾ ਜਿਹੜਾ ਛੱਡਣਾ ਹੁੰਦਾ।
ਹਾਂਜੀ।
ਇਹ ਸ਼ੋਸ਼ਿਆਂ ਤੋਂ ਬਗੈਰ ਕੋਈ ਕੰਮ ਨਹੀਂ।
ਬਿਲਕੁਲ।
ਜਦੋਂ ਭਗਵੰਤ ਸਿੰਘ ਮਾਨ ਨੇ ਇਹ ਸਟੈਪ ਚੁੱਕਿਆ ਹੈ, ਨਸ਼ਿਆਂ ਦੇ ਖਿਲਾਫ ਯੁੱਧ ਸ਼ੁਰੂ ਕੀਤਾ ਹੈ, ਉਸੇ ਦੇ ਮੁਨਾਸਬ ਦੇ ਉੱਤੇ ਜਿਹੜਾ ਕੇਜਰੀਵਾਲ ਸਾਹਿਬ ਰਹਿੰਦਾ।
ਹਾਂਜੀ।
ਰੈਲੀਆਂ ਕੱਢਣ ਦਾ ਕੋਈ ਮਕਸਦ ਨਹੀਂ, ਉਹ ਇੱਕ ਸਿਆਸੀ ਸਟੰਟ ਹੈ ਕੇਜਰੀਵਾਲ ਦਾ। ਭਗਵੰਤ ਸਿੰਘ ਮਾਨ ਬਹੁਤ ਵਧੀਆ ਕੰਮ ਕਰ ਰਿਹਾ ਸੀਗਾ, ਉਹ ਸ਼ਲਾਘਾਯੋਗ ਸੀਗਾ।
ਬਿਲਕੁਲ ਸਹੀ ਗੱਲ। ਹਾਂਜੀ।
ਪਰ ਇਹ ਜਿਹੜੇ ਸਿਆਸੀ ਲੋਕ ਨੇ ਜਿਹੜੇ ਦਿੱਲੀਓਂ ਆਣ ਕੇ ਤੇ ਇੱਥੇ ਬਹਿ ਗਏ ਨੇ, ਉਹ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਤਾਰ ਚੂਟੋ ਕਰਨਾ ਚਾਹੁੰਦੇ ਨੇ।
ਬਿਲਕੁਲ।
ਇਹਨਾਂ ਦੇ ਲੀਡਰ ਹੀ ਇਹਨਾਂ ਨੂੰ ਜਿਹੜੇ ਆਪ ਵਿੱਚ ਹੀ ਇੱਕ ਦੂਜੇ ਨੂੰ ਠਿੱਬੀਆਂ ਲਾ ਰਹੇ ਨੇ। ਤੇ ਜਿਹੜਾ ਤੁਸੀਂ ਨਸ਼ੇ ਦੇ ਬਾਰੇ ਗੱਲ ਕਰਦੇ ਹੋ, ਭਗਵੰਤ ਸਿੰਘ ਮਾਨ ਨੇ ਜਿਹੜੇ ਨਸ਼ੇ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਆ ਤੇ ਕੇਜਰੀਵਾਲ ਉਹਨਾਂ ਨੂੰ ਉੱਤੇ ਵਿਸ਼ਵਾਸ ਨਹੀਂ ਆਇਆ।
ਹਾਂਜੀ।
ਜੇ ਉਹਦੇ ਤੇ ਵਿਸ਼ਵਾਸ ਆਉਂਦਾ ਤੇ ਭਗਵੰਤ ਮਾਨ ਸਿੰਘ ਨੂੰ ਥਾਪੜਾ ਦਿੰਦੇ ਕਿ ਤੂੰ ਤਗੜਾ ਹੋ ਕੇ ਤੇ ਤੂੰ ਹੋਰ ਹਿੰਮਤ ਕਰ ਤੇ ਨਸ਼ੇ ਨੂੰ ਖਤਮ ਕਰ। ਇਹ ਕੋਈ ਸਟੰਟ ਨਹੀਂ ਹੈ ਜਿਹੜਾ ਉੱਠਿਆ ਤੇ ਹਰ ਪਿੰਡ ਦੇ ਵਿੱਚ ਜਾ ਕੇ ਰੈਲੀਆਂ ਕੱਢਣੀਆਂ ਸ਼ੁਰੂ ਕਰਤੀਆਂ। ਇੱਕ ਪਾਸੇ ਤੇਰੀ ਸਰਕਾਰ ਦੀ ਤੇਰੀ ਨਿਗਰਾਨੀ ਵਿੱਚ ਸਰਕਾਰ ਬਣੀ, ਕੇਜਰੀਵਾਲ ਦੀ ਨਿਗਰਾਨੀ 'ਚ ਸਰਕਾਰ ਬਣੀ ਨਾ।
ਬਿਲਕੁਲ ਜੀ।
ਉੱਥੇ ਹੁਣ ਸਿਸੋਦੀਆ ਆਣ ਕੇ ਬਹਿ ਗਿਆ, ਜੈਨ ਹੋਣੀ ਆਣ ਕੇ ਬਹਿ ਗਏ।
ਬਿਲਕੁਲ।
ਉਹਨਾਂ ਦਾ ਸਾਰਾ ਖਰਚਾ ਜਿਹੜਾ ਹੈ ਉਹ ਪੰਜਾਬ ਸਰਕਾਰ ਚੁੱਕ ਰਹੀ ਆ। ਤੇ ਜਿਹੜਾ ਪੰਜਾਬ ਸਰਕਾਰ ਉਹਨਾਂ ਦਾ ਖਰਚਾ ਚੁੱਕ ਰਹੀ ਆ, ਤੇ ਪੰਜਾਬ ਸਰਕਾਰ ਜਿਹੜੇ ਗਰੀਬਾਂ ਦੇ ਨਾਲ ਧੱਕੇ ਹੋਏ ਨੇ, ਜਿਨ੍ਹਾਂ ਦੇ ਇਨਸਾਨ ਜੋ ਦੁਨੀਆ ਤੋਂ ਚਲੇ ਗਏ ਨੇ, ਉਹਨਾਂ ਦੀ ਮਦਦ ਕਰਦੇ। ਜਿਹੜਾ ਇਹਨਾਂ ਨੂੰ ਪੈਸੇ ਦੇਣ ਡਏ ਨੇ, ਜਿਹੜੇ ਇਹਨਾਂ ਦੀ ਸਹੂਲਤਾਂ ਕਰਨ ਦੇ ਦੇਣ ਡਏ ਨੇ, ਉਹ ਉਹਨਾਂ ਨੂੰ ਸਹੂਲਤ ਦਿੰਦੇ।
ਬਿਲਕੁਲ ਜੀ।
ਇਸ ਵਾਸਤੇ ਸੰਧੂ ਸਾਹਿਬ, ਕੇਜਰੀਵਾਲ ਇੱਕ ਸਿਰਫ ਪੰਜਾਬ ਦੇ ਵਿੱਚ ਸਟੰਟ ਰਚ ਕੇ ਬੈਠਾ ਹੈ। ਉਹਦੇ ਕੋਲ ਦਿੱਲੀ ਤੇ ਸਾਂਭੀ ਨਹੀਂ ਗਈ, ਦਿੱਲੀਓਂ ਭੱਜ ਕੇ ਆ ਗਿਆ। ਤੇ ਦਿੱਲੀ ਦੇ ਵਿੱਚ ਜਿਹੜੀ ਹਾਲਾਤ ਇਹਨਾਂ ਦੀ ਹੋਈ ਆ, ਉਹ ਹੁਣ ਇਹਨੇ ਪੰਜਾਬ 'ਚ ਵੀ ਉਦਾਂ ਹੀ ਕਰਾਉਣੀ ਆ।
ਉਦਾਂ ਹੀ, ਬਿਲਕੁਲ ਸਹੀ ਗੱਲ।
ਇਸ ਵਾਸਤੇ ਗੱਲ ਹੈਗੀ ਆ ਕਿ ਜਿਹੜਾ ਸ਼ਰਾਬ ਦਾ ਧੰਦਾ ਹੈ, ਉਹ ਤੇ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਸ਼ਰਾਬ ਇੱਕ ਬਹੁਤ ਮਾੜੀ ਚੀਜ਼ ਆ।
ਮਾੜੀ ਇਸ ਕਰਕੇ ਆ ਕਿ ਜਿਹੜੇ ਕੈਮੀਕਲ ਪਾ ਕੇ ਸ਼ਰਾਬ ਤਿਆਰ ਕਰਕੇ ਤੇ ਜਨਤਾ ਦੇ ਜਾਨਾਂ ਦੇ ਨਾਲ ਖਿਲਵਾੜ ਕਰ ਰਹੇ ਨੇ, ਉਹਨਾਂ ਨੂੰ ਮਾਰ ਰਹੇ ਨੇ ਤੇ ਉਹਨਾਂ ਦੇ ਨਾਲ ਕੋਈ ਭਲਾ ਨਹੀਂ ਕਰ ਰਹੇ। ਤੇ ਜਿਹੜਾ ਪੁਰਾਣਾ ਜ਼ਮਾਨਾ ਸੀਗਾ, ਉਹ ਵਿੱਚ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਾ ਹਾਂ ਵੀ ਪੁਰਾਣਾ ਜ਼ਮਾਨਾ ਕਿੱਡਾ ਚੰਗਾ ਸੀਗਾ। ਹਾਂਜੀ।
ਬਿਲਕੁਲ ਜੀ।
ਤੇ ਮੈਨੂੰ ਬਹੁਤ ਤੁਹਾਡੇ ਭੈਣ ਭਰਾਵਾਂ ਨੇ ਵੀ ਬੜਾ ਇਸ ਗੱਲ ਦਾ ਸ਼ਲਾਘਾ ਕੀਤੀ ਹੈ ਵੀ ਜਿਹੜਾ ਪਿਛਲੇ ਜ਼ਮਾਨੇ ਦਾ ਜੋ ਸਿਸਟਮ ਸੀਗਾ ਸ਼ਰਾਬ ਦਾ, ਉਹਦੇ ਬਾਰੇ ਮੈਂ ਥੋੜ੍ਹਾ ਜਿਹਾ ਜਾਣਕਾਰੀ ਦਿੱਤੀ ਸੀ। ਹਾਂਜੀ। ਤੇ ਉਹਦੇ ਨਾਲ ਉਹਨਾਂ ਨੇ ਇਸ ਗੱਲ ਦੀ ਸ਼ਲਾਘਾ ਕੀਤੀ ਵੀ ਇਸ ਢੰਗ ਦੇ ਨਾਲ ਜਿਹੜਾ ਹੈ ਉਹ ਕਰੇ ਤੇ ਕੋਈ ਨੁਕਸਾਨ ਤਾਂ ਨਹੀਂ ਨਾ ਹੈਗਾ। ਹਾਂ। ਇੱਕ ਉਹ ਦਵਾਈ ਦੇ ਤੌਰ ਤੇ ਪੀਣੀ ਆ।
ਬਿਲਕੁਲ ਜੀ।
ਤੇ ਜੇ ਆਪਾਂ ਹੁਣ ਸੰਧੂ ਸਾਹਿਬ ਲਾਲਚ ਕਰਾਂਗੇ ਤੇ ਲਾਲਚ ਜਿਹੜੀ ਇਹ ਬੁਰੀ ਬਲਾ ਆ। ਬਿਲਕੁਲ। ਤੇ ਲਾਲਚ ਜਿਹੜਾ ਹੈ ਇਹ ਹਮੇਸ਼ਾ ਹੀ ਬੰਦੇ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੰਦਾ ਹੈ, ਘਰ ਬਰਬਾਦ ਕਰਕੇ ਰੱਖ ਦਿੰਦਾ ਹੈ ਤੇ ਪਰਿਵਾਰਾਂ ਦੇ ਪਰਿਵਾਰ ਉਜੜ ਜਾਂਦੇ ਨੇ। ਤੇ ਇਸ ਵਾਸਤੇ ਇਸ ਨਸ਼ਿਆਂ ਦੇ ਉੱਤੋਂ ਹਰ ਇੱਕ ਵਿਅਕਤੀ ਨੂੰ ਦੂਰ ਰਹਿਣਾ ਚਾਹੀਦਾ ਹੈ।
ਬਿਲਕੁਲ ਜੀ।
ਤੇ ਇਹ ਜਿਹੜੇ ਹੁਣ ਇਸ ਟਾਈਮ ਤੇ ਆਮ ਆਦਮੀ ਪਾਰਟੀ ਦਾ ਸੁਪਰੀਮੋ ਇਹ ਸਟੰਟ ਰਚ ਰਿਹਾ ਹੈ, ਇਹ ਬਹੁਤ ਘਟੀਆ ਹੈ, ਕਿਉਂਕਿ ਇਹਦੇ ਨਾਲ ਜਨਤਾ ਤੇ ਕੋਈ ਅਸਰ ਨਹੀਂ ਹੋਣਾ। ਕਿਉਂਕਿ ਜਿਹੜਾ ਭਗਵੰਤ ਸਿੰਘ ਮਾਨ ਜਿਹੜਾ ਸਟੈਪ ਚੁੱਕਿਆ ਸੀਗਾ, ਉਹ ਸਟੈਪ ਇੱਕ ਬਹੁਤ ਸ਼ਲਾਘਾਯੋਗ ਸੀਗਾ। ਤੇ ਉਹਦੇ ਨਾਲ ਇਹ ਹੀ ਵੀ ਜਨਤਾ ਨੂੰ ਪਤਾ ਲੱਗਦਾ ਸੀਗਾ ਵੀ ਇਹਨੇ ਇਹ ਪ੍ਰੋਗਰਾਮ ਜਿਹੜਾ ਕੀਤਾ ਹੈ, ਇਹ ਸ਼ਰਾਬ ਨਸ਼ਾ ਜਿਹੜਾ ਹੈ, ਇਹ ਹਰ ਹਾਲਤ ਵਿੱਚ ਖਤਮ ਹੋਏਗਾ।
ਬਿਲਕੁਲ ਜੀ ਭੋਮਾ ਸਾਹਿਬ, ਤੁਹਾਡੀ ਗੱਲ ਬਿਲਕੁਲ ਸਹੀ ਆ ਵੀ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਸੀ, ਇਹਦੇ ਨਾਲ ਕਾਫੀ ਪਿੰਡਾਂ ਦੇ ਵਿੱਚ ਠੱਲ੍ਹ ਪਈ ਸੀ ਨਸ਼ੇ ਦੀ। ਜਿਹੜੇ ਸ਼ਰੇਆਮ ਪੁੜੀਆਂ ਵੇਚਦੀਆਂ ਸੀ, ਉਹਨਾਂ ਨੂੰ ਨੱਥ ਪਈ ਉਹਨਾਂ ਲੋਕਾਂ ਨੂੰ। ਉਸੇ ਸਬੰਧ ਦੇ ਵਿੱਚ ਉਸ ਤੋਂ ਬਾਅਦ ਹੀ ਸ਼ਰਾਬ ਦਾ ਜ਼ਿਕਰ ਹੋ ਗਿਆ ਮਜੀਠੇ ਹਲਕੇ ਦੇ ਵਿੱਚ। ਮਜੀਠੇ ਹਲਕੇ ਦੇ ਵਿੱਚ ਸ਼ਰਾਬ ਦੇ ਨਾਲ ਮਰਨ ਦੇ ਨਾਲ ਲੋਕਾਂ ਦੀ ਗਿਣਤੀ ਵੱਧਦੀ ਗਈ, ਡੇ ਬਾਈ ਡੇ, ਹਨਾ, ਵੱਧਦੀ ਗਈ। ਹਰ ਇੱਕ ਲੀਡਰ ਉੱਥੇ ਆ ਕੇ, ਹਰ ਇੱਕ ਪਾਰਟੀ ਦਾ ਲੀਡਰ ਉੱਥੇ ਆ ਕੇ ਤੇ ਉਹਨਾਂ ਨੂੰ ਅਫਸੋਸ ਉਹਨਾਂ ਜ਼ਾਹਿਰ ਕੀਤਾ ਆ। ਜਦ ਕਿ ਸਾਡੇ ਸੁਖਬੀਰ ਸਿੰਘ ਬਾਦਲ ਉਹ ਇੱਥੇ ਆਣ ਕੇ ਹੋ ਸਕੇ, ਜਾਂ ਆਪਾਂ ਕਹਿ ਸਕੀਏ ਵੀ ਬੀਬੀ ਜਗੀਰ ਕੌਰ ਦਾ ਵੀ ਉੱਥੋਂ ਬਿਆਨ ਛੱਡ ਰਹੇ ਵੀ ਬੜੀ ਮਾੜੀ ਗੱਲ ਹੋਈ ਆ ਹਲਕਾ ਮਜੀਠਾ ਦੇ ਵਿੱਚ, ਤੇ ਉਹ ਇੱਥੇ ਆ ਕੇ ਕਿਉਂ ਨਹੀਂ ਉਹਨਾਂ ਦਾ ਦੁੱਖ ਆਪਣਾ ਸਾਂਝਾ ਕਰ ਸਕੇ?
ਵੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤੇ ਉਹਨਾਂ ਦੇ ਦਾ ਲੀਡਰ ਹੀ ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਹੜਾ ਉਹਨਾਂ ਦੇ ਹਲਕੇ ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਉਹ ਨੇਤਾ ਹੈ, ਹਾਂਜੀ, ਤੇ ਉਹਦਾ ਨੁਮਾਇੰਦਾ ਹੈ, ਉਹ ਤੇ ਸਾਰਿਆਂ ਤੋਂ ਪਹਿਲਾਂ ਜਾ ਕੇ ਆਇਆ ਹੈ। ਬਿਲਕੁਲ। ਤੇ ਉਹ ਉਸ ਤੋਂ ਬਾਅਦ ਇਹ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੁਣਾਂ ਨੂੰ, ਕਿਉਂਕਿ ਐਜ ਏ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਹਾਂਜੀ, ਜਿਹੜਾ ਇਹਨਾਂ ਨੂੰ ਜ਼ਰੂਰ ਇੱਕ ਵਾਰ ਜਿਹੜਾ ਫੇਰਾ ਮਾਰਨਾ ਚਾਹੀਦਾ ਹੈ ਤੇ ਆਣ ਕੇ ਤੇ ਉਹਨਾਂ ਨਾਲ ਦੁੱਖ ਸਾਂਝਾ ਕਰਨ। ਤੇ ਜਿਹੜੀ ਵਾਸਤੇ ਮੈਂ ਤਾਂ ਕਹੂੰਗਾ ਵੀ ਸਾਰੀਆਂ ਪਾਰਟੀਆਂ ਨੂੰ ਰਲ ਕੇ ਤੇ ਉਹਨਾਂ ਗਰੀਬਾਂ ਦਾ ਸਾਥ ਦੇਣਾ ਚਾਹੀਦਾ ਹੈ, ਜਿਨ੍ਹਾਂ ਦੇ ਘਰਾਂ ਦੇ ਚਿਰਾਗ ਜਿਹੜੇ ਬੁਝ ਗਏ ਆ। ਤੇ ਜਿਹੜਾ ਨਸ਼ਾ ਹੈ ਨਾ, ਇਹ ਅੱਤ ਮਾੜਾ ਹੈ। ਤੇ ਮੈਂ ਭਗਵੰਤ ਸਿੰਘ ਮਾਨ ਜੀ ਨੂੰ, ਮੁੱਖ ਮੰਤਰੀ ਪੰਜਾਬ ਨੂੰ ਇਹ ਅਪੀਲ ਕਰਾਂਗਾ ਕਿ ਜਿਸ ਤਰ੍ਹਾਂ ਤੁਸਾਂ ਆਪਣੀ ਮੁਹਿੰਮ ਸ਼ੁਰੂ ਕੀਤੀ ਆ, ਇਹਨੂੰ ਹੋਰ ਤਗੜੇ ਹੋ ਕੇ ਜਿਹੜੀ ਆ ਮੁਹਿੰਮ ਜਿਹੜੀ ਆ, ਇਹਨੂੰ ਤਗੜੇ ਹੋ ਕੇ ਹੋਰ ਜਿਹੜੇ ਗਾਂਹ ਵਧਾਓ ਤੇ ਇਹਦੇ ਨਾਲ ਨਸ਼ਿਆਂ ਨੂੰ ਜਿਹੜੀ ਆ ਨੱਥ ਪਏਗੀ। ਤੇ ਮੈਂ ਇੰਨਾ ਕਹਿ ਸਕਦਾ ਵੀ 25%, ਹਾਂਜੀ, 25% ਫਰਕ ਪਿਆ ਹੈ ਤੇ 75% ਅਜੇ ਰਹਿੰਦਾ ਹੈ। ਤੇ ਅਜੇ ਬੜੀ ਬੜੀ ਥਾਈਂ ਜਿਹੜਾ ਨਾ ਅਜੇ ਕਾਫੀ ਨਸ਼ਿਆਂ ਦਾ ਜਿਹੜਾ ਅਜੇ ਸੌਦਾਗਰ ਜਿਹੜੇ ਅਜੇ ਤੁਰੇ ਫਿਰਦੇ ਨੇ।
ਬਿਲਕੁਲ ਜੀ।
ਤੇ ਮੈਂ ਮਾਨ ਸਾਹਿਬ ਨੂੰ ਇਹ ਗੱਲ ਕਹੂੰਗਾ ਵੀ ਵੱਡੇ ਸੌਦਾਗਰਾਂ ਨੂੰ ਵੀ ਥੋੜ੍ਹਾ ਜਿਹਾ ਹੱਥ ਪਾਓ ਤੇ ਉਹਨਾਂ ਨੂੰ ਵੀ ਨੱਥ ਪਾਓ।
ਬਿਲਕੁਲ ਜੀ, ਮੈਂ ਭੋਮਾ ਸਾਹਿਬ, ਸਾਡਾ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਉਹਨਾਂ ਨੇ ਕੱਲ੍ਹ ਮੀਟਿੰਗ ਕੀਤੀ ਹੈ ਤੇ ਉੱਥੇ ਕੁਛ ਹਰਦੁਆਰਵਾਲ ਦੇ ਵਿੱਚ ਕੁਛ ਬੰਦਿਆਂ ਨੇ ਕਿਹਾ ਵੀ MLA ਨੇ ਕਿਹਾ ਵਾ ਗੁਰਦੀਪ ਸਿੰਘ ਜੀ ਨੇ ਵੀ ਸਾਨੂੰ ਦੱਸੋ ਬੰਦੇ ਕਿਹੜੇ ਨਸ਼ਾ ਵੇਚਦੇ। ਕਹਿੰਦੇ ਵੀ ਅਸੀਂ ਪਿੰਡ ਵਾਲੇ ਵਾਸੀ ਕਹਿੰਦੇ ਵੀ ਅਸੀਂ ਲਿਸਟਾਂ ਬਣਾ ਕੇ ਦਿੱਤੀਆਂ ਨੇ ਥਾਣੇ ਦੇ ਵਿੱਚ, ਥਾਣੇ ਵਾਲਿਆਂ ਨੂੰ ਇੱਕ ਇੱਕ ਬੰਦੇ ਦਾ ਪਤਾ ਆ, ਪਰ ਇਹ ਕਿਉਂ ਨਹੀਂ ਫੜਦੇ ਅਜੇ ਤੱਕ?
ਸੰਧੂ ਸਾਹਿਬ, ਮੈਂ ਤੇ ਪਹਿਲੀ ਇੰਟਰਵਿਊ ਦੇ ਵਿੱਚ ਵੀ ਕਿਹਾ ਸੀਗਾ ਵੀ A ਤੋਂ Z ਤੱਕ ਜਿਹੜਾ ਨਸ਼ੇ ਨਹੀਂ ਵੀ ਕਰਦੇ, ਕੋਈ ਵੀ ਜਿਹੜਾ ਇੱਕ ਜੰਮਿਆ ਬੱਚਾ, ਉਹ ਵੀ ਉਹਨਾਂ ਨੂੰ ਪਤਾ ਹੈ ਕਿ ਕਿਹਦੇ ਘਰ ਬੱਚਾ ਜੰਮਿਆ। ਬਿਲਕੁਲ। ਤੇ ਉਹਨਾਂ ਨੂੰ ਇਹ ਵੀ ਪਤਾ ਹੈ ਵੀ ਕਿਹੜਾ ਬੰਦਾ ਜਿਹੜਾ ਉਹ ਨਸ਼ੇ ਨਹੀਂ ਕਰਦਾ। ਬਿਲਕੁਲ। ਉਹਨਾਂ ਨੂੰ ਇਹ ਵੀ ਪਤਾ ਹੈ ਕਿ ਜਿਹੜੇ ਬੰਦਾ ਜਿਹੜਾ ਹੈ ਇਹ ਮਾੜੇ ਕਰਮ ਕਰਦਾ ਹੈ, ਤੇ ਉਹਨਾਂ ਨੂੰ ਇਹ ਵੀ ਪਤਾ ਹੈ ਵੀ ਇਹ ਜਿਹੜੇ ਚਿੱਟੇ ਵੇਚਦੇ ਆ, ਉਹਨਾਂ ਦੀ ਲਿਸਟਾਂ ਵੀ ਉਹਨਾਂ ਦੇ ਕੋਲ ਨੇ, ਉਹਨਾਂ ਨੂੰ ਜਾਣ ਬੁੱਝ ਕੇ ਹੱਥ ਨਹੀਂ ਪਾਉਂਦੇ। ਬਿਲਕੁਲ। ਕਿਉਂ ਨਹੀਂ ਪਾਉਂਦੇ? ਕਿਉਂਕਿ ਉਹਨਾਂ ਦਾ ਧੰਦਾ ਬੰਦ ਹੋ ਜਾਣਾ।
ਸਹੀ ਗੱਲ ਹੈ।
ਇਸ ਵਾਸਤੇ ਸੰਧੂ ਸਾਹਿਬ, ਤੇ ਮੈਂ ਤੇ ਮਾਨ ਸਰਕਾਰ ਨੂੰ ਕਹੂੰਗਾ ਵੀ ਜਿਹੜੀਆਂ ਲਿਸਟਾਂ ਬਣ ਕੇ ਥਾਣਿਆਂ 'ਚ ਚਲੇ ਗਈਆਂ ਨੇ, ਹਾਂਜੀ, ਤੇ ਬੰਦਿਆਂ ਉਹਦੇ ਪਿੰਡਾਂ ਦੇ ਲੋਕ ਜਿਹੜੇ ਆ ਘਰਾਂ ਦੇ ਘਰ ਉੱਜੜ ਗਏ ਨੇ, ਕਈਆਂ ਦੇ ਘਰ ਦੇ ਕੱਲੇ ਕੱਲੇ ਚਿਰਾਗ ਬੁਝ ਗਏ ਨੇ, ਬਿਲਕੁਲ। ਉਹਨਾਂ ਦੀ ਕੋਈ ਸਹੂਲਤ ਨਹੀਂ, ਉਹਨਾਂ ਨੂੰ ਕੋਈ ਵੀ ਉਹਨਾਂ ਦੀ ਮਦਦ ਨਹੀਂ ਕੋਈ। ਤੇ ਸਰਕਾਰ ਨੂੰ ਚਾਹੀਦਾ ਵੀ ਉਹਨਾਂ ਵਾਸਤੇ ਵੀ ਕੋਈ ਜੇ ਗਰੀਬਾਂ ਵਾਸਤੇ ਸੋਚੇ, ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝ ਗਏ ਨੇ ਤੇ ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਉਹਨੂੰ ਸਰਕਾਰ ਆਸਰਾ ਬਣ ਕੇ ਸਾਹਮਣੇ ਆਵੇ।
ਤੁਹਾਡੇ ਕਹਿਣ ਦਾ ਮਤਲਬ ਕਿ ਸਰਕਾਰ ਜਿਸ ਤਰ੍ਹਾਂ ਇਹਨਾਂ ਦੀ ਲਿਸਟਾਂ ਬਣੀਆਂ ਜਿਹੜੇ ਸ਼ਰਾਬ ਨਾਲ ਮਰ ਗਏ ਸੀ, ਇਹਨਾਂ ਦੀਆਂ ਵੀ ਲਿਸਟਾਂ ਬਣਾਈਆਂ ਜਾਣ, ਜਿਹੜੇ ਨਸ਼ਿਆਂ ਨਾਲ ਮਰ ਚੁੱਕੇ ਉਹਨਾਂ ਦੀ ਕੁਝ ਸਹੂਲਤ ਉਹਨਾਂ ਨੂੰ ਵੀ ਦਿੱਤੀ ਜਾਵੇ, ਹਨਾ?
ਦੇਣੀ ਚਾਹੀਦੀ ਹੈ, ਦਿੱਤੀ ਜਾਵੇ।
ਠੀਕ ਹੈ ਜੀ ਭੋਮਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।